ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਟਰੰਪ ਨੇ ਇੱਕ ਬਹੁਤ ਵੱਡਾ ਐਕਸ਼ਨ ਲਿਆ ਭਾਰਤ ਦੀ ਸਰਕਾਰ ਤੇ, ਕਿਹੜਾ ਐਕਸ਼ਨ ਲੈ ਲਿਆ ਉਹ ਤੁਹਾਡੇ ਸਾਹਮਣੇ ਮੈਂ ਦਿਖਾਉਣ ਜਾ ਰਿਹਾ, ਕਿਉਂਕਿ ਜਿੰਨੇ ਵੀ ਭਾਰਤ ਦੀਆਂ ਅਲੱਗ-ਅਲੱਗ ਸਟੇਟਾਂ ਦੇ ਵਿੱਚੋਂ ਸਾਡੇ ਨੌਜਵਾਨ ਮੁੰਡੇ ਕੁੜੀਆਂ ਜਾਂਦੇ ਨੇ, ਤਾਂ ਉਹਨਾਂ ਦੇ ਉੱਤੇ ਇੱਕ ਬਹੁਤ ਵੱਡਾ ਐਕਸ਼ਨ ਲਿਆ ਗਿਆ ਟਰੰਪ ਨੇ। ਯਾਨੀ ਜਿੰਨੇ ਡੀਪੋਰਟ ਹੋ ਰਹੇ ਨੇ, ਪੱਕੇ ਜਿਹੜੇ ਉੱਧਰ ਗਏ ਹੋਏ ਸੀ, ਜਿਹੜੇ ਪੀਆਰ, ਜਿਨ੍ਹਾਂ ਲੋਕਾਂ ਨੂੰ ਉੱਥੇ ਪੀਆਰ ਮਿਲੀ ਹੋਈ ਹੈ, ਤਾਂ ਉਹਨਾਂ ਲੋਕਾਂ ਨੂੰ ਵੀ ਡੀਪੋਰਟ ਕਰਕੇ ਭਾਰਤ ਯਾਨੀ ਪੰਜਾਬ ਜਾਂ ਫਿਰ ਅਲੱਗ-ਅਲੱਗ ਸਟੇਟਾਂ ਦੇ ਗਏ ਹੋਏ ਨੇ, ਉਹਨਾਂ ਨੂੰ ਸਾਰਿਆਂ ਨੂੰ ਭਾਰਤ ਭੇਜਿਆ ਜਾ ਰਿਹਾ। ਤਾਂ ਜਿਹੜਾ ਹੁਣ ਟਰੰਪ ਦਾ ਬਿਆਨ ਆਇਆ, ਉਹ ਵੀ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ, ਕਿਉਂਕਿ ਟਰੰਪ ਨੇ ਭਾਰਤ ਦੀ ਸਰਕਾਰ ਦੇ ਨਾਲ ਕੀ ਰਿਸ਼ਤਾ ਬਣਾ ਲਿਆ ਜਾਂ ਕਿਵੇਂ ਰਿਸ਼ਤਾ ਤੋੜ ਦਿੱਤਾ ਹੈ, ਸਾਰੀ ਕਹਾਣੀ ਤੁਹਾਡੇ ਸਾਹਮਣੇ ਰੱਖਣ ਜਾ ਰਿਹਾ। ਵੀਜ਼ੇ ਨੂੰ ਲੈ ਕੇ ਜਿਹੜੀ ਗੱਲ ਆਈ ਹੈ ਕਿ ਵੀਜ਼ੇ ਨੂੰ ਜਿਹੜਾ ਲੀਗਲ ਤਰੀਕੇ ਦੇ ਨਾਲ ਯਾਨੀ ਲੋਕ ਜਾਂਦੇ ਨੇ ਔਰ ਜਿਹੜੇ ਸਹੀ ਤਰੀਕੇ ਦੇ ਨਾਲ ਵੀ ਲੋਕ ਜਾਂਦੇ ਨੇ, ਉਹਨਾਂ ਦੇ ਵੀਜ਼ੇ ਨੂੰ ਲੈ ਕੇ ਜਿਹੜੀ ਗੱਲ ਹੈ ਉਹ ਵੀ ਤੁਹਾਡੇ ਸਾਹਮਣੇ ਧਰੂੰਗਾ, ਜਿਹੜਾ ਕਿ ਟਰੰਪ ਨੇ ਇੱਕ ਬਹੁਤ ਵੱਡੇ ਐਕਸ਼ਨ ਦੇ ਨਾਲ ਭਾਰਤ ਦੀ ਸਰਕਾਰ ਨੂੰ ਝਟਕਾ ਕਿਵੇਂ ਦਿੱਤਾ, ਇਹ ਜਰਾ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ, ਤਾਂ ਜਿਹੜੇ ਕਿ ਬੜੇ ਹੀ ਅਹਿਮ ਨੇ, ਜ਼ਰੂਰੀ ਨੇ, ਭਾਰਤ ਵਾਸੀਆਂ ਨੂੰ ਸੁਣ ਲੈਣਾ ਔਰ ਸਾਡੇ ਪੰਜਾਬ ਦੇ ਲੋਕਾਂ ਨੂੰ ਸੁਣੋ।
अवैध प्रवासियों के खिलाफ action U S Immigration and Custom Enforcement द्वारा किया गया है। आईसीई ने कहा कि उन्होंने ट्रंप के वादे के मुताबिक सामूहिक निकासी का काम शुरू कर दिया है। अमेरिकी मीडिया के अनुसार वॉशिंगटन डीसी, फिलाडेल्फिया, बोस्टन समेत कई बड़े शहरों में यूएस एजेंट्स छापे मार रहे हैं। अमेरिकी पुलिस और एजेंसियां ऐसे इलाकों को ज्यादा निशाने पर ले रही हैं जहां इस तरह के अवैध रूप से रहने वाले लोग ज्यादा पाए जाते हैं और अपराधी आसानी से पनपते हैं। अवैध प्रवासियों को America तक पहुंचाने वाला एक बड़ा रैकेट भी है जो दूसरे देशों से आने वाले लोगों को अवैध तरीके से America में शरण दिलवाने में मदद करता है। ऐसे में अमेरिकी पुलिस इस तरह के गिरोहों को भी निशाना बना रही है। ट्रंप की प्रेस सचिव ने सोशल मीडिया साइट एक्स पर एक पोस्ट कर कहा कि पाँच सौ अड़तीस अवैध प्रवासियों को गिरफ्तार किया गया है और सैकड़ों को सैन्य विमानों द्वारा डिपोर्ट भी किया गया है। हालांकि इन्हें डिपोर्ट कहां पर किया गया है, इसकी जानकारी अभी तक नहीं दी गई है। इतिहास का सबसे बड़ा डिपोर्टेशन ऑपरेशन अच्छी तरह से चल रहा है। वादे किए गए, वादे पूरे भी किए गए। व्हाइट हाउस ने ट्रंप प्रशासन द्वारा गिरफ्तार किए गए कुछ लोगों के नाम और अपराध भी शेयर किए हैं। ऐसे में ट्रंप प्रशासन जितना तेजी से अवैध प्रवासियों पर एक्शन ले रहा है, उसका असर भारत पर भी पड़ने वाला है, क्योंकि अमेरिकी सरकार के आंकड़ों के अनुसार America में बीस हजार से ज्यादा भारतीय ऐसे हैं जिनके पास वहां रहने के लिए पर्याप्त दस्तावेज नहीं है, यानी कि ये लोग अवैध तरीके से America में रह रहे हैं। ऐसे में कहा जा रहा है कि ट्रंप प्रशासन कभी भी इस तरह के भारतीयों को भी डिपोर्ट लिस्ट में डाल सकता है, यानी उन्हें भारत भेजने की प्रक्रिया शुरू की जा सकती है।
ਤਾਂ ਜਿਹੜੀ ਹੁਣ ਟਰੰਪ ਸਰਕਾਰ ਆ, ਟਰੰਪ ਸਰਕਾਰ ਨੇ ਇੱਕ ਐਸਾ ਯਾਨੀ ਕਿ ਐਕਸ਼ਨ ਕੀਤਾ, ਭਾਰਤ ਦੀ ਸਰਕਾਰ ਨੂੰ ਸਿੱਧਾ ਹੀ ਝਟਕਾ ਦੇ ਦਿੱਤਾ ਹੈ। ਵਿੱਚ ਸ਼ੰਕਾ ਤਾਂ ਇਹ ਵੀ ਜਤਾਈ ਜਾ ਰਹੀ ਹੈ, ਬਹੁਤ ਸਾਰੀਆਂ ਖਬਰਾਂ ਆ ਰਹੀਆਂ ਨੇ, ਜਿਹੜਾ ਕਿ ਅਮਰੀਕਾ ਉਹ ਭਾਰਤ ਦੇ ਨਾਲ ਜਿਹੜੇ ਕਿ ਰਿਸ਼ਤੇ ਬਣੇ ਹੋਏ ਨੇ ਬੜੇ ਗੂੜ੍ਹੇ ਦੱਸੇ ਜਾਂਦੇ ਨੇ, ਪਰ ਉਹ ਦੱਸਿਆ ਜਾ ਰਿਹਾ ਕਿ ਉਹ ਰਿਸ਼ਤੇ ਵੀ ਤੋੜ ਸਕਦੇ ਨੇ।
ਕਿਉਂਕਿ ਉਹਨਾਂ ਨੇ ਐਕਸ਼ਨ ਆਪਣੇ ਲੋਕਾਂ ਦੇ ਤਹਿਤ ਲਿਆ। ਇਹ ਸਾਡੇ ਵਾਲੀ ਜਿਹੜੀ ਸਰਕਾਰ ਹੈ, ਗਵਰਨਮੈਂਟ ਜਿਹੜੀ ਸੈਂਟਰ ਦੇ ਵਿੱਚ ਹੈ ਜਾਂ ਫਿਰ ਪੂਰੀਆਂ ਸਟੇਟਾਂ ਦੇ ਵਿੱਚ ਨੇ, ਇਹ ਸਾਡੇ ਵਾਲਾ ਕੰਮ ਨਹੀਂ ਹੈਗਾ ਹਿੰਦੁਸਤਾਨ ਦੇ ਗਵਰਨਮੈਂਟ ਦਾ, ਜਿਹੜਾ ਕਿ ਆਪਣੇ ਲੋਕਾਂ ਦੇ ਨਾਲ ਤਸ਼ੱਦਦ ਕਰਨ, ਦਗੇਬਾਜ਼ੀਆਂ ਕਰਨ, ਉਹਨਾਂ ਦੇ ਨਾਲ ਵਖਰੇਵੇਂ ਕਰਨ, ਕਿਉਂਕਿ ਉਹ ਅਮਰੀਕਾ ਦਾ ਮੁਲਕ ਹੈ। ਅਮਰੀਕਾ ਵਰਗੇ ਮੁਲਕਾਂ ਦੇ ਵਿੱਚ ਆਪਣੇ ਹੀ ਲੋਕਾਂ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਉਹਨਾਂ ਦੀ ਹਰ ਗੱਲਬਾਤ ਸੁਣੀ ਜਾਂਦੀ ਹੈ। ਵਾਈਟ ਹਾਊਸ ਹੈ ਜਿਹੜਾ, ਉਹਦੇ ਵਿੱਚ ਹਰ ਗੱਲ ਉਹਨਾਂ ਦੇ ਲਈ ਪਾਸ ਕੀਤੀ ਜਾਂਦੀ ਹੈ। ਆਪਣੇ ਲੋਕਾਂ ਦੇ ਤਹਿਤ ਉਹਨਾਂ ਨੇ ਸਾਡੇ ਲੋਕਾਂ ਨੂੰ ਡੀਪੋਰਟ ਕਰਨਾ ਸ਼ੁਰੂ ਕੀਤਾ। ਤਾਂ ਜਿਹੜੀ ਵੀਜ਼ੇ ਨੂੰ ਲੈ ਕੇ ਗੱਲ ਹੈ, ਜਿਹੜਾ ਕਿ ਵੀਜ਼ਾ ਅਪਲਾਈ ਹੁੰਦਾ ਸਹੀ ਢੰਗ ਦੇ ਨਾਲ, ਜਿਹੜੇ ਲੀਗਲ ਤਰੀਕੇ ਦੇ ਨਾਲ ਲੋਕ ਜਾਂਦੇ ਨੇ, ਉਹਨਾਂ ਲੋਕਾਂ ਨੂੰ ਵੀ ਹੁਣ ਖਤਰਾ ਮੰਡਰਾ ਰਿਹਾ, ਕਿਉਂਕਿ ਵੀਜ਼ਾ ਬੈਨ ਵੀ ਹੋ ਸਕਦਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤ ਦੇ ਯਾਨੀ ਇੰਡੀਆ ਦਾ ਵੀਜ਼ਾ ਬੈਨ ਵੀ ਕਰ ਸਕਦੇ ਨੇ ਟਰੰਪ, ਕਿਉਂਕਿ ਇੰਨੇ ਉਹਨਾਂ ਨੇ ਕਾ ਦਿੱਤੇ ਨੇ ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਜਾਂਦੇ ਨੇ ਤੇ ਜਿਹੜੇ ਸਹੀ ਤਰੀਕੇ ਦੇ ਨਾਲ ਉੱਥੇ ਪੀਆਰ ਲੈ ਕੇ ਰਹਿ ਵੀ ਰਹੇ ਨੇ, ਉਹਨਾਂ ਲੋਕਾਂ ਨੂੰ ਵੀ ਯਾਨੀ ਉੱਥੋਂ ਬਾਹਰ ਕੱਢਣ ਦਾ ਕੰਮ ਕੀਤਾ ਗਿਆ ਟਰੰਪ ਸਰਕਾਰ ਦੁਆਰਾ। ਔਰ ਜਿੰਨੇ ਵੀ ਭਾਰਤ ਦੇ ਵਿੱਚੋਂ ਹੁਣ ਨਵੇਂ ਯਾਨੀ ਲੀਗਲ ਤਰੀਕੇ ਦੇ ਨਾਲ ਜੇਕਰ ਜਾਣਾ ਵੀ ਚਾਹੁੰਦੇ ਨੇ, ਤਾਂ ਉਹਨਾਂ ਦੀ ਸ਼ੰਕਾ ਇਹੀ ਜਤਾਈ ਜਾ ਰਹੀ ਹੈ ਕਿ ਵੀਜ਼ਾ ਬੈਨ ਹੋ ਸਕਦਾ ਹੈ। ਟਰੰਪ ਸਰਕਾਰ ਇੰਨੀ ਯਾਨੀ ਗੁੱਸੇ ਦੇ ਵਿੱਚ ਆ ਗਈ ਹੈ, ਹਰ ਰੋਜ਼ ਯਾਨੀ ਨਵੇਂ ਤੋਂ ਨਵਾਂ ਫੈਸਲਾ। ਪਨਾਮਾ ਦੇ ਵਿੱਚ ਕਈ ਮੁੰਡੇ ਕੁੜੀਆਂ ਨੂੰ ਹੋਟਲਾਂ ਦੇ ਵਿੱਚ ਬੰਦ ਕਰਕੇ ਰੱਖਿਆ ਗਿਆ, ਕਈ ਡੌਂਕਰਾਂ ਨੇ ਯਾਨੀ ਉਹਨਾਂ ਨੂੰ ਟਾਰਗੇਟ ਕਰਵਾ ਦਿੱਤਾ। ਯਾਨੀ ਅਮਰੀਕਾ ਦੇ ਪਲੇਂਜੇ ਦੇ ਵਿੱਚ ਕਹੀਏ ਤਾਂ ਸਿੱਧੇ ਦੇ ਤੌਰ ਤੇ ਪੂਰੇ ਭਾਰਤ ਦੀ ਜਿਹੜੀ ਨੌਜਵਾਨੀ ਗਈ ਹੋਈ ਹੈ, ਤਾਂ ਉਹ ਅਮਰੀਕਾ ਦੇ ਇੱਕ ਤਰ੍ਹਾਂ ਯਾਨੀ ਇੱਕ ਪਲੇਂਜੇ ਦੇ ਵਿੱਚ ਆ ਚੁੱਕੀ ਹੈ। ਤਾਂ ਇਸ ਤੋਂ ਪਹਿਲਾਂ ਕਿ ਟਰੰਪ ਸਰਕਾਰ ਕੋਈ ਹੋਰ ਕੜਾ ਐਕਸ਼ਨ ਲੈ ਲੇ, ਜਿਵੇਂ ਕਿ ਪਹਿਲਾਂ ਦੱਸਿਆ ਜਾ ਰਿਹਾ ਸੀ ਕਿ ਕੋਈ ਸਜ਼ਾ ਵੀ ਹੋ ਸਕਦੀ ਹੈ, ਹੋਰ ਨਾਲ ਦੀਆਂ ਕੰਟਰੀਆਂ ਦੀਆਂ ਜੇਲ੍ਹਾਂ ਦੇ ਵਿੱਚ ਉਹਨਾਂ ਨੂੰ ਡੱਕਿਆ ਜਾ ਸਕਦਾ, ਉੱਥੇ ਵੀ ਰੱਖਿਆ ਜਾ ਸਕਦਾ, ਇਹ ਵੀ ਖਬਰ ਆ ਰਹੀ ਹੈ। ਤਾਂ ਹੁਣ ਤੁਸੀਂ ਇਹ ਦੇਖੋ, ਜਿੰਨੀ ਵੀ ਸਾਡੀ ਨੌਜਵਾਨੀ ਭਾਰਤ ਦੀਆਂ ਜਿੰਨੀਆਂ ਮਰਜ਼ੀ ਸਟੇਟਾਂ ਨੇ, ਚਾਹੇ ਪੰਜਾਬ ਆ, ਉੱਤਰਾਖੰਡ ਆ, ਚਾਹੇ ਕੋਈ ਗੁਜਰਾਤ ਆ, ਜੋ ਮਰਜ਼ੀ ਵੀ ਸੂਬਾ, ਉਹਨਾਂ ਲੋਕਾਂ ਨੂੰ ਹੁਣ ਪਿੱਛੇ ਨੂੰ ਪੈਰ ਖਿੱਚਣੇ ਚਾਹੀਦੇ ਨੇ, ਕਿਉਂਕਿ ਅਮਰੀਕਾ ਵਰਗਾ ਮੁਲਕ ਸਾਡੇ ਭਾਰਤ ਵਾਸੀਆਂ ਦਾ ਹਿੱਤ ਨਹੀਂ ਕਰ ਸਕਦਾ। ਤਾਂ ਹੁਣ ਸਾਡੇ ਪੰਜਾਬੀਆਂ ਨੂੰ ਮੇਰੀ ਖਾਸ ਅਪੀਲ ਹੈ, ਕਿਉਂਕਿ ਪੰਜਾਬ ਦੀ ਧਰਤੀ ਨੂੰ ਨੌਜਵਾਨ ਧੜਾ ਧੜ ਛੱਡ ਕੇ ਭੱਜੇ ਨੇ, ਤਾਂ ਹੁਣ ਪੰਜਾਬ ਦੇ ਵਿੱਚੋਂ ਅਲੱਗ-ਅਲੱਗ ਜਿਹਨੇ ਕਿ ਸਾਡੇ ਸਮਾਜ ਸੇਵੀ ਲੋਕ ਨੇ, ਯਾਨੀ ਕਿ ਲੱਖਾ ਸਿੰਘ ਸਿਧਾਣਾ, ਬਹੁਤ ਸਾਰੇ ਹੋਰ ਵੀ ਨੇ, ਉਹਨਾਂ ਦੁਆਰਾ ਯਾਨੀ ਇਹੀ ਅਪੀਲ ਕੀਤੀ ਜਾ ਰਹੀ ਹੈ ਕਿ ਭਾਈ ਤੁਸੀਂ ਅਮਰੀਕਾ ਜਾਂ ਕੈਨੇਡਾ ਜਾਂ ਆਸਟ੍ਰੇਲੀਆ ਕੋਈ ਵੀ ਮੁਲਕਾਂ ਦੇ ਵਿੱਚ ਗਏ ਹੋ ਤਾਂ ਵਾਪਸੀ ਕਰੋ, ਕਿਉਂਕਿ ਇਸ ਤੋਂ ਪਹਿਲਾਂ ਤੁਹਾਡੇ ਨਾਲ ਕੋਈ ਅਣਹੋਣੀ ਹੋ ਜਾਵੇ, ਤੁਹਾਡੇ ਪਰਿਵਾਰ ਦੇ ਉੱਤੇ ਉਹ ਦੁੱਖ ਆਉਣਾ, ਤਾਂ ਇਸ ਕਰਕੇ ਵਾਪਸੀ ਕਰਨੀ ਜ਼ਰੂਰੀ ਹੈ। ਤਾਂ ਜਿੰਨੇ ਵੀ ਤੁਸੀਂ ਪੰਜਾਬ ਦੇ ਵਿੱਚੋਂ ਜਾਂ ਫਿਰ ਅਲੱਗ-ਅਲੱਗ ਸਟੇਟਾਂ ਦੇ ਵਿੱਚੋਂ ਮੈਨੂੰ ਸੁਣਦੇ ਹੋ ਜਾਂ ਹਰ ਰੋਜ਼ ਆਪਣੀ ਵੀਡੀਓ ਨੂੰ ਦੇਖਦੇ ਹੋ, ਤਾਂ ਜਿੰਨੇ ਵੀ ਤੁਸੀਂ ਭਾਰਤ ਦੇ ਵਾਸੀ ਹੋ, ਤਾਂ ਇਸ ਗੱਲ ਤੇ ਮੇਰਾ ਵੀਰ ਗੌਰ ਜ਼ਰੂਰ ਕਰਨੀ ਹੈ ਕਿ ਆਪਦੀ ਮਿੱਟੀ ਨੂੰ, ਆਪਦੇ ਵਤਨ ਨੂੰ, ਆਪਦੇ ਮੁਲਕ ਨੂੰ, ਆਪਦੀ ਸਟੇਟ ਨੂੰ ਛੱਡ ਕੇ ਕਿਤੇ ਵੀ ਨਾ ਜਾਓ, ਕਿਉਂਕਿ ਭਾਰਤ ਦੇ ਨਾਲ ਜਿਹੜਾ ਹੁਣ ਰਿਸ਼ਤਾ ਹੈ ਅਮਰੀਕਾ ਦਾ, ਕਦੇ ਵੀ ਟੁੱਟ ਸਕਦਾ। ਇਹ ਕੋਈ ਵੱਡੀ ਗੱਲ ਨਹੀਂ ਹੈ। ਅਮਰੀਕਾ ਮੁਲਕ ਹੈ ਨਾ ਜਿਹੜਾ, ਉਹ ਇੱਕ ਆਪਣੇ ਆਪ ਦੀ ਹੀ ਮੰਨਦਾ, ਨਾ ਕਿ ਦੂਸਰੇ ਦੀ। ਤਾਂ ਸਾਡੇ ਵਾਲਾ ਪ੍ਰਧਾਨ ਮੰਤਰੀ ਦੇਸ਼ ਦਾ ਨਰਿੰਦਰ ਮੋਦੀ ਇੱਕ ਪਾਸੇ ਕਹਿੰਦਾ ਸਬਕਾ ਵਿਕਾਸ, ਸਬਕਾ ਸਾਥ, ਸਬਕਾ ਵਿਕਾਸ, ਇਹ ਨਾਰਾ ਲੈ ਕੇ ਚੱਲੀ ਸੀ ਬੀਜੇਪੀ। ਤਾਂ ਹੁਣ ਕੀ ਹੋ ਰਿਹਾ ਬਾਈ? ਸਭ ਦਾ ਨਾਸ ਤੇ ਉਹਦੇ ਟਰੰਪ ਦੇ ਨਾਲ। ਇਹ ਪੁੱਠਾ ਹੋ ਗਿਆ। ਇਹਦਾ ਜਿਹੜਾ ਨਾਰਾ ਸੀ ਨਰਿੰਦਰ ਮੋਦੀ ਦਾ, ਇਹ ਉਲਟਾ ਹੋ ਗਿਆ ਵੀ ਮੋਦੀ ਸਰਕਾਰ ਟਰੰਪ ਕੇ ਸਾਥ, ਸਾਡੇ ਵਾਲੇ ਇੰਡੀਅਨਾਂ ਦਾ ਮਾਰਿਆ ਨਾਸ। ਇਹ ਗੱਲ ਯਾਨੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦੁਆਰਾ ਸਿੱਧ ਹੋਈ ਹੈ। ਜੇਕਰ ਨਹੀਂ ਹੋਈ ਤਾਂ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ, ਜਿੰਨੇ ਵੀ ਮੇਰੇ ਭੈਣ ਭਰਾ ਤੁਸੀਂ ਦੇਖਦੇ ਹੋ, ਤੁਸੀਂ ਜੋ ਮਰਜ਼ੀ ਲਿਖ ਦਿਓ। ਕਿਉਂ? ਕਿਉਂਕਿ ਪੰਜਾਬ ਦੀ ਨੌਜਵਾਨੀ ਤਾਂ ਇਸ ਕਦਰ ਇਹਨਾਂ ਨੇ ਡੋਬੀ ਹੈ, ਐਂ ਲੱਗਦਾ ਵੀ ਜਿਵੇਂ ਸਾਡੇ ਵਾਲੇ ਲੋਕ ਤਾਂ ਕਹਿੰਦੇ ਨੇ ਵੀ ਕੈਨੇਡਾ ਦੇ ਵਿੱਚ ਵੀ ਮਿੰਨੀ ਪੰਜਾਬ ਬਣ ਗਿਆ ਯਾਰ। ਹਰਿਆਣਾ ਹੋਵੇ ਚਾਹੇ ਪੰਜਾਬ ਹੋਵੇ, ਸਾਡੇ ਹੈ ਤਾਂ ਯਾਨੀ ਨਾਲ ਨਾਲ ਹੀ, ਪਰ ਬਹੁਤ ਸਾਰੀ ਵੱਡੀ ਸੰਖਿਆ ਦੇ ਵਿੱਚ ਸਾਡੇ ਵਾਲੇ ਪੰਜਾਬੀ ਮੌਜੂਦ ਨੇ ਉੱਥੇ। ਤਾਂ ਜਿੰਨੇ ਵੀ ਭੈਣ ਭਰਾ ਤੁਸੀਂ ਇਹਨਾਂ ਗੱਲਾਂ ਬਾਤਾਂ ਦੀਆਂ ਹਿੱਤ ਵਿੱਚੋਂ ਪੂਰੀ ਯਾਨੀ ਤੁਹਾਨੂੰ ਇਸ ਗੱਲ ਦੇ ਨਾਲ ਲਗਾਅ ਗਾ, ਤਾਂ ਫੇਰ ਤੁਸੀਂ ਇਸ ਵੀਡੀਓ ਨੂੰ ਵੱਡੇ ਪੱਧਰ ਤੇ ਯਾਨੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਹੋਰ ਕਈ ਸਾਰੇ ਨੌਜਵਾਨਾਂ ਦੇ ਮਾਤਾ ਪਿਤਾ ਤੱਕ ਜਾਂ ਸਾਡੀਆਂ ਪੰਜਾਬੀ ਮਾਵਾਂ ਤੱਕ ਜਾਵੇ, ਤਾਂ ਉਹਨਾਂ ਦੇ ਉੱਤੇ ਇਸ ਗੱਲ ਦਾ ਅਸਰ ਹੋਵੇ ਕਿ ਭਾਈ ਬਾਹਰਲੇ ਮੁਲਕਾਂ ਦੇ ਵਿੱਚ ਕੁਝ ਨਹੀਂ ਹੈ, ਸਾਡੀਆਂ ਆਪਦੀਆਂ ਸਟੇਟਾਂ ਦੇ ਵਿੱਚ ਰਹੋ ਤੇ ਆਪਣਾ ਆਪਣਾ ਕੰਮਕਾਜ ਚਲਾਓ, ਆਪਦੇ ਮਾਤਾ ਪਿਤਾ ਦੇ ਆਪਦੇ ਘਰੇ ਰਹੋ। ਤਾਂ ਹੁਣ ਇੰਨੇ ਹੀ ਕਹਿੰਦੇ ਹੋਏ ਮੈਂ ਇਸ ਵੀਡੀਓ ਨੂੰ ਸਮਾਪਤੀ ਕਰਦਾ। ਤਾਂ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।